ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਫਰੀਦਕੋਟ ਜ਼ਿਲ੍ਹੇ ਦੀ ਮਨਮੱਤਾ ਨਗਰ ਪਿੰਡ ਭਾਣੇ ਦੇ ਵਿੱਚ। ਭਾਣੇ ਪਿੰਡ ਦੇ ਵਿੱਚ ਇੱਕ ਵੈੜ ਦੀ ਵੀਡੀਓ ਫਿਲਮਾਉਣ ਦੇ ਲਈ ਆਏ ਆ ਮਿੱਤਰੋ। ਜਿਹੜੇ ਭਰਾ ਕ੍ਰੋਸ ਅੰਗ ਨੂੰ ਮੁਹੱਬਤ ਕਰਦੇ ਆ, ਦੋਗਲੇ ਅੰਗ ਨੂੰ ਮੁਹੱਬਤ ਕਰਦੇ ਆ, ਦੇਸੀ ਅੰਗ ਨੂੰ ਮੁਹੱਬਤ ਕਰਦੇ ਆ, ਉਹਨਾਂ ਭਰਾਵਾਂ ਦੇ ਲਈ ਵੀਡੀਓ ਖਾਸ ਆ ਮਿੱਤਰੋ। ਇੱਕ ਪਹਿਲਾ ਸੂਆ ਪਲੂਣ ਵੈੜੀ ਤੁਹਾਨੂੰ ਵਿਖਾਉਣੀ ਆ। ਜਿਹੜੇ ਭਰਾ ਘਰਾਂ ਦੇ ਵਿੱਚ ਦੁੱਧ ਪਾਉਂਦੇ ਆ ਮਿੱਤਰੋ, ਉਹਨਾਂ ਦੇ ਲਈ ਲਾਹੇਵੰਦ ਵੀਡੀਓ, ਕਿਉਂਕਿ ਇਸ ਵੈੜ ਦਾ ਦੁੱਧ ਆ ਜਿਹੜਾ ਤੁਸੀਂ ਮੈਂਹ ਦੇ ਦੁੱਧ ਦੇ ਨਾਲ ਮਿਕਸ ਕਰਕੇ ਘਰਾਂ ਦੇ ਵਿੱਚ ਮੈਂਹ ਦੇ ਦੁੱਧ ਦੀ ਕੀਮਤ ਦੇ ਉੱਤੇ ਵੇਚ ਸਕਦੇ ਆ। ਸਾਰੀ ਗੱਲਬਾਤ ਕਰਾਂਗੇ ਭਰਾ ਦੇ ਨਾਲ, ਕਿੰਨੇ ਦਿਨਾਂ ਦੀ ਕੱਚੀ ਆ, ਕੀ ਇਹਦੀ ਡਿਮਾਂਡ ਆ। ਆਓ ਮਿਲਦੇ ਆ ਬਾਈ ਨੂੰ, ਕਰਦੇ ਆ ਆਪਾਂ ਗੱਲਬਾਤ ਬਾਈ ਦੇ ਨਾਲ। ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਆ ਵੱਡੇ ਬਾਈ?
ਸਤਿ ਸ਼੍ਰੀ ਅਕਾਲ ਬਾਈ। ਸਤਿ ਸ਼੍ਰੀ ਅਕਾਲ ਜੀ। ਵਧੀਆ ਵਧੀਆ ਬਾਈ, ਤੁਸੀਂ ਸੁਣਾਓ?
ਸਿਹਤਾਂ ਤੇ ਪਰਿਵਾਰ ਵੀਰੇ ਠੀਕ ਆ।
ਸਾਰੇ ਠੀਕ ਠਾਕ ਜੀ, ਵਧੀਆ ਜੀ।
ਅੱਛਾ, ਨਾਮ ਦੱਸ ਦੇ ਵੀਰੇ ਇੱਕ ਵਾਰੀ ਆਪਣਾ।
ਨਾਂ ਗੁਰਵਿੰਦਰ ਸਿੰਘ ਜੀ, ਪਿੰਡ ਭਾਣਾ, ਸਨ ਆਫ ਸੁਖਚੈਨ ਸਿੰਘ।
ਗੁਰਵਿੰਦਰ ਸਿੰਘ ਸਨ ਆਫ ਬਾਈ ਸੁਖਚੈਨ, ਬਾਹਰ ਖੇਤਾਂ ਦੇ ਘਰ ਆ ਗਿਆ ਆਪਣਾ ਹਨਾ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਇਹ ਪਈ ਪੂਈ ਕਿਹੜੀ ਵੱਜਦੀ ਆ ਕਿ?
ਇਹ ਜਿਹੜੀ ਪੈਲਕਨ ਪਲਾਜ਼ੇ ਤੋਂ ਜਾਂਦੀ ਭਾਣੇ ਸੜਕ ਆ, ਉਹਦੇ ਉੱਤੇ ਹੀ ਆ ਬਸ ਆਪਣਾ।
ਠੀਕ ਆ, ਭੁੱਲਰਾਂ ਦੇ ਘਰ ਬਸ।
ਭੁੱਲਰਾਂ ਦਾ ਘਰ ਇੱਕ ਘਰ ਹੀ ਆ, ਪੁੱਛ ਲਓ ਜਿੱਥੇ ਮਰਜ਼ੀ।
ਠੀਕ ਆ ਵੀਰੇ।
ਹਾਂਜੀ
ਅੱਛਾ ਵੱਡੇ ਬਾਈ, ਇੱਕ ਵੈੜ ਵੇਚਣੀ ਆ ਹਨਾ, ਇਹ ਕਿੰਨਵਾਂ ਸੂਆ ਸੂੰਦੀ ਆ ਵੀਰੇ?
ਹਾਂਜੀ ਹਾਂਜੀ। ਇਹ ਪਹਿਲਾ ਸੂਆ ਹੀ ਸੂੰਦੀ ਹੈ ਜੀ।
ਪਹਿਲਾ ਸੂਆ ਸੂੰਦੀ ਹੈ। ਘਰੇ ਵੱਛੀ ਤਿਆਰ ਕੀਤੀ ਹੈ।
ਹਾਂਜੀ ਹਾਂਜੀ ਹਾਂਜੀ, ਘਰ ਦੀਆਂ ਹੀ ਆਪਣੀਆਂ।
ਠੀਕ ਆ ਬਾਈ, ਠੀਕ ਆ ਵੱਡੇ ਬਾਈ। ਦਿਨ ਕਿੰਨੇ ਪਏ ਆ ਵੀਰੇ ਇਹਦੇ ਹਜੇ?
ਹਾਂਜੀ, ਬਸ 2-4 ਦਿਨ ਹੀ ਲੈਂਦੀ ਹੈ ਜੀ ਬਸ।
2-4 ਦਿਨ ਹੀ ਲੈਂਦੀ ਹੈ।
ਹਾਂਜੀ ਹਾਂਜੀ ਹਾਂਜੀ।
ਠੀਕ ਆ ਵੱਡੇ ਬਾਈ। ਤੇ ਵੀਰੇ ਫਿਰ ਹੁਣ ਕੀ ਰੇਟ ਤੈਅ ਕੀਤਾ ਇਹਦਾ ਬਾਈ?
ਇਹਦਾ ਰੇਟ ਜਾਇਜ਼ ਹੀ ਹੈ ਜੀ, 37,000 ਮੁੱਲ ਕਰਦੇ ਆ ਜੀ।
ਠੀਕ ਹੈ, ਮਾਣ ਤਾਨ ਕਰ ਦੇਗਾ ਵੀਰੇ?
ਹਾਂ ਜੀ, ਮੌਕੇ ਤੇ ਮਾਨਤਾਨ ਕਰ ਦਾਂਗੇ।
ਠੀਕ ਹੈ। ਕੱਢੀ ਬਾਹਰੋਂ ਤੋਰੀ ਭਰਾ ਇਹਨੂੰ, ਖੋਲੀ ਮਾੜਾ ਜਿਹਾ। ਲੈ ਮਿੱਤਰੋ, ਪਹਿਲਾ ਸੂਆ ਵੈੜੀ ਇਹ ਸੂੰਦੀ ਆ ਕਰਮਾਂ ਵਾਲੀ, ਥੋੜਾ ਜਿਹਾ ਉਪਰਾ ਕਰਦੀ ਕਿਉਂਕਿ ਤੁਹਾਨੂੰ ਪਤਾ ਕਰੋਸ ਅੰਗ ਆ ਜਿਹੜਾ, ਉਹ ਥੋੜਾ ਜਿਹਾ ਡਰ ਵੱਧ ਰੱਖਦਾ ਹੁੰਦਾ। ਜਿਹੜੀ HF breed ਜਾਂ ਜਰਸੀ ਬਰੀਡ ਹੁੰਦੀ, ਉਹ ਥੋੜਾ ਜਿਹਾ ਡਰਦੀ ਘੱਟ ਹੁੰਦੀ ਆ। ਇਹਨੂੰ ਲੈ ਜੀ ਵੀਰੇ, ਦੇਖ ਸਕਦੇ ਆ ਮਿੱਤਰੋ। ਔਰ ਵੈੜ ਦੀ ਤੋਰ ਤਾਰ ਚੰਗੀ ਆ, ਲੇਵੇ ਭਾਂਡੇ ਵੱਲੋਂ ਸਾਫ ਸੁਥਰੀ, ਤਿਆਰੀ ਬਹੁਤ ਸੋਹਣੀ ਕੀਤੀ ਆ ਮਿੱਤਰੋ। ਲੈ ਵੀਰੇ, ਥਣ ਥੁਣ ਚੰਗਾ ਲੱਗਾ, ਥਣ ਲੇਵੇ ਦੀ ਕੁਆਲਿਟੀ, ਥਣ ਚੰਗਾ ਲੱਗਾ ਹੋਇਆ ਕਰਮ ਵਾਲੀ ਨੂੰ। ਮੋੜ ਲਈ ਵੀਰੇ ਇੱਕ ਵਾਰੀ ਫਿਰ ਕਮਾਲ। ਇੱਕ ਗੱਲ ਹੈਗੀ ਬੁੱਕਲ ਜੇ ਦੀ ਵੈੜ ਆ, ਜੇ ਮੰਨ ਲਓ ਹਿੱਲ ਜੁੱਲ ਵੀ ਕੀਤੀ ਤੇ ਫੜ ਕੇ ਰੱਸਾ ਤੇ ਨੀਵੀਂ ਕਰ ਲਿਆ ਜਿਹਨੇ, ਕਿਤੇ ਨਹੀਂ ਜਾਇਆ ਕਰਨਾ ਕਰਮ ਵਾਲੀ ਨੇ। ਬਾਕੀ ਦੁੱਧ ਪੀਣ ਵਾਲੇ ਬੰਦੇ ਮੇਰੇ ਹਿਸਾਬ 'ਚ ਵਿੱਚ ਵੈੜ ਜਿਹੜੀ ਸੀਲ ਵੀ ਨਿਕਲੂ ਤੇ ਚਵਾਈ ਦੇ ਵਿੱਚ ਵੀ ਚੰਗੀ ਨਿਕਲੂ। 37,000 ਰੁਪਇਆ ਡਿਮਾਂਡ ਵਿੱਚੋਂ ਮਾਨਤਾਨ ਹੋ ਜਾਊਗਾ ਮਿੱਤਰੋ। ਪਹਿਲਣ ਵੈੜੀ ਆ। ਗੱਲਬਾਤ ਲਈ ਬਾਈ ਦਾ ਨੰਬਰ ਆਪਾਂ ਲੈ ਲੈਣੇ। ਵੀਰੇ ਨੰਬਰ ਦੱਸੀ ਭਰਾ ਜੀ, ਇੱਕ ਵਾਰੀ ਹੋਰ ਬੋਲ ਦੇ ਜੀ।
81948 69218, 81948 69218।
ਠੀਕ ਹੈ ਵੀਰੇ, ਇਸ ਨੰਬਰ ਤੇ ਵੀਰੇ ਨਾਲ ਕਰ ਲਓ ਮਿੱਤਰੋ ਤੁਸੀਂ ਰਾਬਤਾ ਕਾਇਮ। ਗੱਲਬਾਤ ਲਈ ਨੰਬਰ ਸਕਰੀਨ ਦੇ ਉੱਤੇ ਆ। ਪਿੰਡ ਭਾਣਾ, ਜ਼ਿਲ੍ਹਾ ਫਰੀਦਕੋਟ।